ਇਧਰ ਹੋ ਵੀਰ ਬਣਿਆ, ਵੇਖ ਤੂੰ ਭਰਾ ਵੱਡਾ, ਤੇਰੇ ਨਾਲ ਧੱਕਾ ਕਰਦੇ ਚੰਗੇ ਲੱਗਦੇ। ਹੁਣ ਇਧਰ ਹੋ, ਇਧਰ ਹੋ, ਇਧਰ ਹੋ ਵੀਰ ਬਣਿਆ, ਵੇਖ ਤੂੰ ਭਰਾ ਵੱਡਾ, ਤੇਰੇ ਨਾਲ ਧੱਕਾ ਕਰਦੇ ਚੰਗੇ ਲੱਗਦੇ।
ਮੈਨੂੰ ਹੁਣ ਜੋੜ ਗਾਉਂ ਕਹੇਗਾ,
ਹੁਣ ਇਧਰ ਹੋ, ਇਧਰ ਹੋ।
ਮੈਨੂੰ ਹੁਣ ਜੋੜ ਗਾਉਂ ਕਹੇਗਾ।
ਉਹ ਤੇਰਾ ਮਾਣ ਕਰਾਵਾਂਗੇ, ਤੇਰਾ ਮਾਣ ਬਾਕੀ ਆ ਹਜੇ।
ਐਸੇ ਤੋਂ ਨਹੀਂ ਤਾਂ ਪੈੜ ਦੀ ਆਜੋ ਬੱਚੀ ਤਾਂ।
ਤੇਰਾ ਇਹ ਤੇਰਾ ਮਾਣ ਹੋਊਗਾ, ਇਹਦਾ ਇਹਦਾ ਸਾਡਾ ਹੋਇਆ।
ਹਾਂ ਤੇਰਾ ਮਾਣ ਹੀ ਹੈ।
ਇਹ ਕੋਈ ਦਲਾ ਬੋਲ ਜਾਂ ਤੂੰ ਵੀ ਉਧਰ ਜਾ, ਚੱਲ ਉਧਰ ਤੂੰ ਵੀ ਚੱਲ ਬਲੇ,
तीन का
ਲਾ ਕੰਮ ਹਜ਼ਾਰ ਘੱਟ ਹਜ਼ਾਰ ਘੱਟ।
ਚੱਲ ਉਧਰ, ਚੱਲ ਤੂੰ ਵੀ ਚੱਲ। ਸੁਰਖੀ ਹਟੂਗੀ, ਸੁਰਖੀ ਹਟਾਵਾਂਗੇ ਅਸੀਂ, ਅਸੀਂ ਅਸੀਂ ਹਟਾਵਾਂਗੇ,
ਨਾ ਨਾ ਅਸੀਂ ਨਹੀਂ ਹਟਾਉਂਦੇ, ਅਸੀਂ ਵੇਚਾਂਗੇ।
ਅਸੀਂ ਹਟਾਇਆ, ਸਾਨੂੰ ਪਤਾ ਦਵਾਈ ਕਿੰਨੀ ਕਿੰਨੀ ਮਹਿੰਗੀ ਆ ਗਈ ਆ, ਸਾਨੂੰ ਪਤਾ ਸਸਤਾ
ਅਸੀਂ ਹਟਾਵਾਂਗੇ, ਸਾਨੂੰ ਵਾਲਾ ਹਟਾ।
ਬੱਚਾ ਤਾਂ ਦੇਊਗੀ, ਜੇ ਬੱਚਾ ਦੇਣ ਵਾਲੀ ਤੰਗੋਂ ਲੈਣੇਗਾ।
ਤੇ ਬੱਚਾ ਕਿੱਥੇ ਲਈ?
ਜੇ ਬੱਚਾ ਦੇਣ ਵਾਲੇ ਤੰਗੋਂ ਲੈਣਾ, ਫੰਡਰ ਹੁੰਦੀ ਕਾਹਨੂੰ ਲੈਂਦਾ ਤੂੰ?
दला कट होती हो
ਮੈਂ ਤੂੰ ਜਾ ਨਾ ਸਿਆਣਾ ਨਾ ਬਣ, ਜਿਆਦੇ ਭਕਾਈ ਮੈਂ।
ਹਜ਼ਾਰ ਘੱਟ ਭਾਈ ਬਣ ਕੇ ਆਏ ਨਾ ਕਰ, ਮੇਰੀ ਗੱਲ ਨੂੰ ਸੁਣ ਲੈ, ਹਜ਼ਾਰ ਘੱਟ ਹੋਊਗੀ।
ਅਸੀਂ ਨਾ ਹਜ਼ਾਰ ਨਾ ਦੋ ਹਜ਼ਾਰ ਤਿੰਨ ਹਜ਼ਾਰ, ਉਹ ਹਜ਼ਾਰ ਤੋਂ ਸੁਰਖੀ ਦਾ ਛੱਡੋ ਨਾ, ਭੱਜ ਇੱਥੋਂ।
ਨਾ ਹਜ਼ਾਰ ਹਜ਼ਾਰ ਘੱਟ ਹਜ਼ਾਰ ਘੱਟ। ਨਹੀਂ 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 ਭਾਈ
ਚੱਲ ਛੱਡ, ਬੰਦ ਹੁਣ ਗਾਂ ਬੰਦ ਇੱਥੇ ਬੰਦ।
ਨਾ ਐ ਨਾ ਧੱਕਾ ਨਾ ਕਰ ਵੀਰ ਬਣ ਕੇ, ਧੱਕਾ ਨਾ ਕਰ।
ਇੱਕ ਇੱਧਰ ਹੋ ਜਾ, ਮੈਂ ਨਹੀਂ ਕਰਦਾ ਧੱਕਾ,
ਸੱਠ ਦੀ ਹੋ,
ਓਏ ਪਾਸੇ ਦਾ ਹੋ ਜਾ, ਪਰੇ ਹਟ ਜਾ।
ਤੇਰੀ ਇੱਜ਼ਤ ਕਰਾਂਗੇ।
ਸੱਠ ਦੀ ਹੋ ਗਈ।
ਮੈਂ ਕਿਹਾ ਤੂੰ ਇੱਧਰ ਹੋ ਜਾ ਵੀਰ ਬਣਿਆ, ਵੇਖ ਤੂੰ ਭਰਾ ਵੱਡਾ, ਤੇਰੇ ਨਾਲ ਧੱਕਾ ਕਰਦੇ ਚੰਗੇ ਲੱਗਦੇ। ਹੁਣ ਇੱਧਰ ਹੋ ਜਾ, ਇੱਧਰ ਹੋ ਜਾ, ਬਸ ਇੱਧਰ ਹੋ ਜਾ, ਬਸ ਜਾ।
ਮੈਨੂੰ ਹੁਣ ਜੋੜ ਗਾਉਂ ਕਹੇਗਾ ਤੂੰ। ਉਹ ਬਾਲੀਆਂ ਡਾਕਟਰੀਆਂ ਨਾ ਕਰ ਓਏ, ਡਾਕਟਰੀਆਂ ਮੈਂ ਫੜ ਕੇ ਵੀ ਲੈ ਜੂ ਮੈਂ ਬੰਦਾ ਇਹ।
ਓਏ ਆ ਕੰਮ ਆਪਾਂ
ਉਹ ਤੂੰ ਜਾ, ਤੈਨੂੰ ਕਹਿੰਦਾ
ਉਹ ਡਾਕਟਰੀਆਂ ਕਰੀ ਦਾ ਥਾਂ ਤੇ ਮਿਲਦੀ ਦੇ।
ਉਹ ਤੇਰਾ ਮਾਣ ਕਰਾਵਾਂਗੇ, ਤੇਰਾ ਮਾਣ ਬਾਕੀ ਆ ਹਜੇ, ਤੇਰਾ ਤੇਰਾ ਮਾਣ ਬਾਕੀ ਆ ਹਜੇ।
ਤੇਰਾ ਮਨ ਪੈਸੇ ਦੇਣ ਵਾਲੇ ਕਰਾਵਾਂਗੇ।
ਐ ਨਾ ਕਰੀ, ਐਸੇ ਐਸੇ ਤੋਂ ਨਹੀਂ ਤਾਂ ਪੈੜ ਦੀ ਆਜੋ ਬੱਚੀ ਤਾਂ।
ਤੇਰਾ ਇਹ ਤੇਰਾ ਮਾਣ ਹੋਊਗਾ, ਇਹਦਾ ਇਹਦਾ ਸਾਡਾ
ਹਾਂ ਤੇਰਾ ਮਾਣ ਹੀ ਹੈ।
नहीं
ਹੋਇਆ, ਇਹ ਸਾਡਾ ਹੋਇਆ, ਇਹਦਾ ਸਾਡਾ ਹੋਇਆ।
ਸੱਠ ਚੋਂ ਹਜ਼ਾਰ ਛੋੜ ਇਹਨੂੰ ਕਹਿੰਦਾ ਬਸ ਹਜ਼ਾਰ
तो नहीं लेनी, पर मेरे को दो कट की भी नहीं लेनी।
ਤੂੰ ਨਾ ਲੈ, ਤੂੰ ਤੂੰ ਨਾ ਲੈ।
सगा इशारा कर लिया कर लो, नहीं तेरी कर नहीं लेनी।
ਚੱਲ ਦੋ ਘੱਟ ਆ, ਮੇਰੀ ਗੱਲ ਦੋ
ਹਜ਼ਾਰ ਛੋੜ ਹੈ। ਨਹੀਂ ਨਹੀਂ ਹਜ਼ਾਰ ਹੈ,
दला
ਜਾਂਦਾ ਰਿਹਾ ਕੱਲ
ਹਜ਼ਾਰ
कट दला कट ही लेनी है।
ਕੋਈ ਦਲਾ ਬੋਲ ਜਾਂ ਤੂੰ ਵੀ ਉਧਰ ਜਾ, ਚੱਲ ਉਧਰ ਤੂੰ ਵੀ ਚੱਲ ਬਲੇ,
तीन का
ਲਾ ਕੰਮ ਹਜ਼ਾਰ ਘੱਟ ਹਜ਼ਾਰ
ਚੱਲ ਉਧਰ, ਚੱਲ ਤੂੰ ਵੀ ਚੱਲ।
ਓਏ ਪਾਸਾ ਕਰ ਲਾ ਯਾ।
ਨਾ
ਹਜ਼ਾਰ ਹਜ਼ਾਰ ਘੱਟ ਨਹੀਂ
चलो ना, तीन ही कट है, तीन ही कट लेनी है बस।
ਨਾ ਤਿੰਨ ਘੱਟ ਨਾ ਕੋਈ ਚਾਰ ਘੱਟ।
ਨਾ ਇੱਕ ਘੱਟ ਨਾ ਤਿੰਨ ਘੱਟ।
ओ ले ले ले
ਲੈ
ਵਧੀਆ ਸੂਪੂ ਚੰਗਾ
ਹਾਂ ਸੂਨ ਦਾ ਖੈਰ ਸਲਾ ਸੁਰਖੀ ਸਾਰਾਂ ਚੋਂ ਮਰੀ ਜਾਂਦੀ ਆ।
ਸੁਰਖੀ ਨੂੰ ਫਿਰ ਕੀ ਹੁੰਦਾ? ਰਹਿਣ
ਸੁਰਖੀ ਹਟੂਗੀ, ਸੁਰਖੀ ਹਟਾਵਾਂਗੇ ਅਸੀਂ, ਅਸੀਂ ਅਸੀਂ ਹਟਾਵਾਂਗੇ,
ਨਾ ਨਾ ਅਸੀਂ ਨਹੀਂ ਹਟਾਉਂਦੇ, ਅਸੀਂ ਵੇਚਾਂਗੇ।
ਅਸੀਂ ਹਟਾਇਆ, ਸਾਨੂੰ ਪਤਾ ਦਵਾਈ ਕਿੰਨੀ ਕਿੰਨੀ ਮਹਿੰਗੀ ਆ ਗਈ ਆ, ਸਾਨੂੰ ਪਤਾ
ਅਸੀਂ ਹਟਾਵਾਂਗੇ, ਸਾਨੂੰ ਵਾਲਾ ਹਟਾ
ਨਹੀਂ ਨਹੀਂ ਮੈਂ ਤਾਂ ਸਾਨੂੰ ਲੋੜ ਹੀ ਨਹੀਂ ਦਵਾਈ ਦੀ, ਸਾਨੂੰ ਕੀ ਲੋੜ ਹੈ?
ਸਸਤੀ ਮਹਿੰਗੀ ਦਵਾਈ ਦਾ। ਆ
ਅਸੀਂ ਸੁਰਖੀਆਂ ਵਾਲੇ ਲੈਨੇ ਆ।
ਲੈਨੇ ਅਸੀਂ ਵੀ ਆ, ਮੁੜ ਕੇ ਮੁੜ ਕੇ ਸੁਰਖੀ ਹਟਾਉਣੀ ਹੁੰਦੀ ਅਸੀਂ।
ਹਾਂ ਅਸੀਂ ਕੱਟ ਕੱਟ ਕੇ ਨਹੀਂ ਲੈਂਦੇ। ਨਾ ਨਾ ਕੋਈ ਚੱਕਰ ਹੀ ਨਹੀਂਗਾ। ਹਜ਼ਾਰ ਘੱਟ ਹੈਗੀ, ਹੋਰ ਲਾਲ ਆਉਂਦਾ ਰਹਿਣ ਦੇ, ਛੱਡ ਕਿਹੜਾ ਰਹਿਣ ਦੇ ਰਹਿਣ ਦੇ।
ओए ला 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 लेने दे, बच्चा दे दूंगी।
ਬੱਚਾ ਦਾ ਬੱਚਾ ਦੇਣ ਵਾਲੀ ਦੇਊਗੀ, ਬੱਚਾ ਲੈ ਕੇ
ਬੱਚਾ ਤਾਂ ਦੇਊਗੀ, ਜੇ ਬੱਚਾ ਦੇਣ ਵਾਲੀ ਤੰਗੋਂ ਲੈਣੇਗਾ।
ਤੇ ਬੱਚਾ ਕਿੱਥੇ ਲਈ?
ਜੇ ਬੱਚਾ ਦੇਣ ਵਾਲੇ ਤੰਗੋਂ ਲੈਣਾ, ਫੰਡਰ ਹੁੰਦੀ ਕਾਹਨੂੰ ਲੈਂਦਾ ਤੂੰ?
दला कट होती हो तो लेने मैंने
ਉਹ ਹੁਣ ਸੁਰਖੀ ਆ ਗਈ, ਹੁਣ ਦਲਾਈ ਘੱਟ ਆ।
ਨਾ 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 ਉਹ ਹੋਊਗੀ ਹਜ਼ਾਰ ਘੱਟ ਭਾਈ ਬਣ ਕੇ ਆਏ ਨਾ ਕਰ, ਮੇਰੀ ਗੱਲ ਨੂੰ ਸੁਣ ਲੈ, ਹਜ਼ਾਰ ਘੱਟ ਹੋਊਗੀ।
ਹੈਂ ਮੈਂ ਕਿਹਾ ਤੂੰ ਜਾ ਨਾ ਸਿਆਣਾ ਨਾ ਬਣ, ਜਿਆਦੇ ਭਕਾਈ ਮੈਂ। ਅਸੀਂ ਨਾ ਹਜ਼ਾਰ ਨਾ ਦੋ ਹਜ਼ਾਰ ਤਿੰਨ ਹਜ਼ਾਰ, ਉਹ ਹਜ਼ਾਰ ਤੋਂ ਸੁਰਖੀ ਦਾ ਛੱਡੋ ਨਾ, ਭੱਜ ਇੱਥੋਂ।
ਨਾ ਹਜ਼ਾਰ ਹਜ਼ਾਰ ਘੱਟ ਹਜ਼ਾਰ ਘੱਟ। ਨਹੀਂ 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 ਭਾਈ ਯਾਰ ਆਏ ਨਾ ਬਲਕਾਰਿਆ ਪਰ ਰਹਿਣ ਦੇ ਯਾਰ, ਇਹ ਯਾਰੀ ਦੋਸਤੀ ਇਹ ਧਰਮ ਨਾਲ।
ਮੈਂ ਕਿਹਾ ਤੈਨੂੰ ਸੌ ਵੀ ਨਹੀਂ ਦੇਣਾ, ਕਿਉਂ ਰਹਿਣਗੇ, ਕਾਹਤੋਂ ਰਹਿਣਗੇ? ਇਹ ਯਾਰੀ ਦੋਸਤੀ ਧੱਕਾ ਇਹ ਸਾਡਾ, ਯਾਰੀ ਦੋਸਤੀ ਯਾਰੀ ਦੋਸਤੀ ਦੋ ਘੱਟ ਦੀ ਸੀ ਆ, ਹਜ਼ਾਰ ਸੁਰਖੀ ਦਾ ਤਿੰਨ ਘੱਟ।
ਜਾਣਾ ਕਿ ਰਹਿਣਾ? ਜਾਣਾ ਕਿ ਰਹਿਣਾ?
सोनी
ਯਾਰ ਤੁਹਾਡੀ ਦਲਾਲੀ ਚੱਕੂ ਮੇਰਾ।
ਹਾਂ ਸਾਡੀ
ਬੋਲੀ ਬੋਲੀ
ਤਾਂ ਚੱਕੇਗਾ, ਇਹ ਤੈਨੂੰ ਦੇਵਾਂਗੇ ਕੋਹ ਕਿਉਂ ਵੀ
ਹਾਂ
ਦਲਾਲੀ ਦਾ ਤਾਂ ਚੱਕੇਗਾ ਜੇ ਤੈਨੂੰ ਕੁਛ ਦੇਵਾਂਗੇ।
ਚੱਲ ਚੱਲ। ਹਾਂ ਕੀ ਕਰਾ ਦਗੇ ਮੌਣੀ ਤੂੰ ਦੇ ਸਾ, ਤੇਰੇ ਕੋਲ ਹੈਗਾ ਕੁਛ ਤਾਂ।
ਉਹ ਮੌਸਮ ਦਾ ਦੇਖ ਲੈ।
ਲੈ ਲਓ ਇਹਦਾ ਪੈਸੇ ਤਾਂ ਜਿੰਨੇ ਮਰਜ਼ੀ ਲੈ ਲਓ, ਪੈਸੇ ਨਹੀਂ
ਹਾਂ ਹਾਂ ਤੂੰ ਦੇ ਜੇ ਤੇਰੇ ਕੋਲ ਹੈਗਾ ਕੁਛ ਤਾਂ। ਜਾ ਮੇਰਾ ਬਾਈ ਭੱਜ।
ਔਰ
ਹੂੰ
ਥਣ ਨਿੱਕਾ ਲੱਗਾ।
ਭਾਊ ਕਿੰਨੇ ਦੀ ਕਰਨੀ ਇਹ?
ਤੂੰ ਦੱਸ ਦੇ, ਤੂੰ ਦੱਸ।
ਨਹੀਂ ਤੂੰ ਬੋਲ ਯਾਰ, ਨਹੀਂ ਤੂੰ ਕਹਿ ਪਹਿਲਾਂ ਯਾਰ।
ਮੈਂ ਤਾਂ ਕਹਿ ਤਾ ਤੈਨੂੰ, ਤੂੰ ਕਹਿ ਹੁਣ।
ਹੁਣ ਅਸੀਂ ਤੈਨੂੰ ਪੈਂਤੀ ਦੀ ਕਹੀਏ ਫਿਰ ਤੂੰ ਗੱਲ ਦਾ ਸਵਾਦ ਆ ਕੋਈ? ਕਿੰਨੇ ਦੀ ਹਾਂ ਜਾਂ ਨਾ ਕਿੰਨੇ ਦੀ ਹੈ? ਸਿੱਧੀ ਦੋ ਹਜ਼ਾਰ ਦਲਾਲੀ ਜਾਣੀ ਹੈ ਵਿੱਚੋਂ, ਦੋ ਹਜ਼ਾਰ ਦਲਾਲੀ ਜਾਣੀ ਵਿੱਚੋਂ।
ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ
ਹਾਂ ਜਾਂ ਨਾ ਕਹਿ ਕਿੰਨੇ ਦੀ ਜਮਾ ਯਸ।
ਕਹਿ ਤਾਂ ਆਪਾਂ ਤਾਂ ਹਾਂ ਨਹੀਂ ਗਿਆ।
ਚਾਲੀ ਦੀ ਹੁੰਦੀ ਪੂਰੇ ਦੀ। ਫੇਰ ਕਿੰਨੇ ਦੀ, ਕਿੰਨੇ ਦੀ ਫਿਰ?
ਤੈਨੂੰ ਦੱਸਤਾ ਮੈਂ, ਦੱਸ ਦੇ ਸੀ ਉਹਦਾ।
ਕਿਹੜਾ ਪਿੰਡ, ਕਿਹੜਾ ਪਿੰਡ ਕਿਹੜਾ ਆਪਣਾ? ਚਲੋ ਜੀ ਪਚਵੰਜਾ ਹਜ਼ਾਰ ਦੀ ਦੇਣੀ ਆ।
ਕੀ ਕਹਿੰਦਾ?
ਹਾਂ ਮੁੱਲ ਹਲਾਈ ਮਾੜੀ ਤੋਰੀ
ਤੋਲੀ ਮਣੀ।
ਤੋਰ ਕਾ ਮਾੜੀ ਜੀ ਮਾਰ ਕਾ ਆਵਾਜ਼।
ਉਹ ਚੱਲ ਆ।
ਓਏ ਕਿੰਨੇ ਦੀ ਕਰਨੀ ਆ? ਹੈ ਭਾਊ ਕਿੰਨੇ ਦੀ ਕਰਨੀ ਭਰਾ?
ਅਸੀਂ ਤਾਂ ਭਰਾ ਦੱਸਤਾ।
ਨਹੀਂ ਯਾਰ ਐ ਨਹੀਂ, ਕਿੰਨੇ ਦੀ ਵੇਚਣ ਵਾਲੀ ਕੀ ਕਹਾਣੀ? ਜਮਾ ਸਿੱਧੀ ਦੇਖ ਜੋੜੇ ਨਖਰਾਈ ਜਾਣੀ ਵਿੱਚੋਂ, ਸਮਝ ਗਿਆ ਨਾ?
ਹਾਂ, ਜੋੜੇ ਜਿਹੜੇ ਤਾਂ ਮੈਨੂੰ ਤਾਂ ਪਤਾ ਨਹੀਂ ਭਰਾਵਾ, ਸਿੱਧਾ ਦੱਸ ਦੇ ਪੰਜਾਬ।
ਦਲਾਲੀ ਜਾਣੀ ਦੋ ਹਜ਼ਾਰ ਬਾਈ ਜੀ, ਠੀਕ ਹੈ ਨਾ?
ਠੀਕ ਹੈ ਜੀ।
ਕਿੰਨੇ ਦੀ ਦੇਣੀ? ਹਾਂ ਜਾਂ ਨਾ ਨਗਦ ਰੁਪਈਆ ਉਹਦੇ ਲੈ ਲਾ ਹੁਣੇ, ਬੂੰਦ ਬੂੰਦ ਥਾਣੋਂ ਵਿਖਾ ਦੇ। ਜਮਾ ਇੱਕੋ ਹੀ ਕਹਦੀ ਬਾਈ ਅਸਲ।
ਉਹ ਯਾਰ ਅਸੀਂ ਤਾਂ ਦੱਸਤਾ, ਠੀਕ ਹੈ। ਹੁਣ ਤੁਸੀਂ ਦੱਸ ਦਿਓ ਵੀ ਅਸੀਂ ਆਹ ਦਿੰਨੇ ਫੇਰ ਹੀ ਰਲੂ। ਹੁਣ ਸਾਨੂੰ ਤਾਂ ਤੁਸੀਂ
ਮੈਂ ਨਹੀਂ ਨਹੀਂ ਮੈਂ ਕਹਿ ਚੱਲ ਤੇਰੇ ਮੈਂ ਚੱਲ ਮੈਂ ਪੱਚੀ ਦੀ ਕਹਿ ਦਿੰਦਾ, ਦੇ ਦੇਂਗਾ ਤੇ ਫਿਰ ਫਿਰ ਚੀ ਚੀਜ਼ ਤੇਰੀ ਹੈ, ਚੀਜ਼ ਤੇਰੀ ਕਹਿਣਾ ਤਾਂ ਤੈਨੂੰ ਪਊਗਾ ਨਾ, ਠੀਕ ਹੈ ਨਾ?
ਨਾ ਫਿਰ ਹੁਣ ਪਤਾ ਤਾਂ ਤੈਨੂੰ ਵੀ ਹੈ ਕਿੰਨੇ ਦੀਆਂ।
ਤੂੰ ਐਂ ਕਹਿ ਵੀ ਤੇਰੇ ਵਾਸਤੇ ਇੰਨੇ ਦੀ ਆ, ਹਾਂ ਜਾਂ ਨਾ ਜਮਾ।
ਹਾਂ, ਇਹ ਤਾਂ ਯਾਰ ਦੀ ਤੇਰੇ ਵਾਸਤੇ ਨਾ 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 ਤੈਨੂੰ ਦੱਸਤਾ ਮੈਂ ਤਾਂ, ਇਸ ਤਾਂ ਦੱਸਤਾ ਵੀਰੇ।
ਹੈਂ, ਫਿਰ ਫਿਰ ਕਿੰਨੇ ਦੀ? ਕਿ ਨਹੀਂ ਭਈਆ ਮਾਸ਼ ਗਲਤ ਮੰਗੀ ਹੈ।
ਨੇ ਬੁੜੀ ਖਮਸੀ ਜਾ ਸੱਚੀ ਮੰਗਾ ਉਹ ਬੁੜੀ ਖਮਸੀ
ਸਤਾਈਸ ਕੀ ਮੰਗ ਲਈ। ਹਾਂ, ਬੋਡੀ ਖਮਸਤੀ ਦਾ ਕੌਣ ਦਿੰਦਾ? ਬੋਲ ਦੇ, ਬੋਲ ਬੋਲ।
ਨਹੀਂ ਬੋਲਤਾ ਵੀਰੇ ਯਾਰ, ਬਿਆਲੀ ਹਜ਼ਾਰ ਰੁਪਏ ਇਸ ਤਾਂ ਬੋਲਤਾ। ਅਸੀਂ ਤਾਂ ਘ- ਘਟੀ ਜਾਂਦੇ ਹਾਂ, ਤੁਸੀਂ ਸਮਾਂ।
ਚੱਲ ਹੋਰ ਪੰਜ ਸੌ ਅੱਸੀ ਹਜ਼ਾਰ ਹੋਰ ਕਰ ਦਿੰਦੇ ਆ।
ਨਾ ਨਾ ਨਾ
ਫੇਰ ਫਿਰ ਕਿੰਨੇ ਦੀ, ਕਿੰਨੇ ਦੀ ਜਸਨ ਹੋਏ?
ਕੀ ਪੰਜ ਸੌ ਹੋਰ ਘਟਾਣੇ, ਸਾਢੇ ਇਕਤਾਲੀ ਦੇ ਦਾਂਗੇ। ਇਦੋਂ ਬਾਅਦ ਤਾਂ ਫਿਰ ਜੇ ਜੇ ਤੂੰ ਜਮਾ ਹੀ ਕਰੀ ਜਾਂਦਾ ਤਾਂ ਫਿਰ ਤਾਂ ਲੋੜ ਹੀ ਨਹੀਂ।
ਆ ਮੇਰਾ ਹੈਗਾ
ਮੈਨੂੰ ਹੱਥ ਦਾ ਨਹੀਂ ਪਤਾ, ਤਾਂ ਬੋਲ ਕੇ ਦੱਸ ਦੇ।
ਉਹਰੇ ਦਾ ਜਾ ਕ- ਕ- ਬੋ- ਬੋਲਾਂਗੇ ਤੈਨੂੰ, ਕੋਈ ਕੱਚਾ ਤੈਨੂੰ ਤੈਨੂੰ
ਹਾਂ ਹਾਂ
ਪਰ ਡਿੰਗਾ ਬੜਾ ਉੱਚਾ ਆਪਣਾ ਡਿੰਗਾ।
ਹੈ।
ਮੈਨੂੰ ਡਿੰਗੇ ਡੂੰਗੇ ਦਾ ਨਹੀਂ।
ਤੀਹ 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 ਹਜ਼ਾਰ ਉਹ ਚੱਲਣ ਦੇ ਯਾਰ,
ਨਹੀਂ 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 ਤੀਹ ਦੀ ਤੰਦਰਾ ਐਡੀ ਸੋਹਣੀ ਗਾਂਤੀ ਦੀ ਐ, ਕਮਾਲੀ ਕਰੀ ਜੇ ਡਿੰਗਾ ਡਿੰਗਾ ਇੱਥੇ ਕਿਹੜੇ ਡਿੰਗੇ ਚ ਉਹ ਯਾਰ।
ਪਿਛਲੇ ਥਾਣ ਵੀ ਛੋਟੇ ਛੋਟੇ ਆ। ਮੈਂ ਹੁਣ ਮੈਂ ਤਾਂ ਜੇ ਕਰੂੰਗਾ ਬਾਹਲੀ ਗੱਲਾਂ ਤੇ ਫਿਰ ਅਗਲਾ ਕਹਿੰਦਾ ਵੀ ਤੂੰ ਉਹਨਾਂ ਦੀ ਪੱਖ ਦੀ ਗੱਲ ਕਰਦਾ। ਆਪਾਂ ਤਾਂ ਤੇਰੇ ਕੋਲ ਗੱਲ ਉਹ ਕਰਾਂਗੇ ਵੀ ਵੀ- ਵੀ ਦੇਣ ਲੈਣ ਵਾਲੀ ਗੱਲ ਕਰ ਲੈ।
ਨਹੀਂ ਨਹੀਂ
ਨੇੜੇ ਲਾ ਕੇ ਤੇਰੀ ਗਾਂ ਵੇਚਦੇ ਨੇ, ਬੂੰਦ ਬੂੰਦ ਥਣ ਚ ਵੇਖਣੇ ਇਹਨਾਂ ਨੇ, ਠੀਕ ਹੈ ਨਾ? ਇਹਨਾਂ ਨੂੰ ਮੈਨੂੰ ਪਤਾ, ਤੂੰ ਵੀ ਦੱਸਤਾ, ਤੈਨੂੰ ਵੀ ਕੁਝ ਨਹੀਂ ਵੱਜਦਾ ਇਹ ਚੋਂ।
ਉਹ ਫਿਰ ਅਸੀਂ ਤਾਂ ਦੱਸਤਾ ਯਾਰ। ਹਾਂ ਹਾਂ
ਪਰ ਰੌਲਾ ਕੀ ਹੈ, ਪਛਾੜੀ ਦੇ ਥਣ ਛੋਟੇ ਕਰਕੇ ਹਰੇਕ ਬੰਦਾ ਵਪਾਰੀ ਇਹਨੂੰ ਲੈਂਦਾ ਨਹੀਂ, ਠੀਕ ਹੈ ਨਾ?
ਆਹੋ
ਹੁਣ ਗੱਭਣ ਗੱਭਣ ਆਇਆ ਵੀ ਚੱਲ ਉਹਲੇ ਚ ਤੁਰੀ ਜਾਂਦਾ ਧਨ। ਗਾਂ ਤੇਰੀ ਸਿਆਉਣਾ, ਆਪਾਂ ਤੇਰੀ ਮਾੜੀ ਨਹੀਂ ਕਹਿੰਦੇ ਵੀ ਤੇਰੀ ਗਾਂ ਮਾੜੀ ਆ। ਹੈਂ, ਨੇੜੇ ਲਾ ਗੱਲ, ਜੇ ਵੇਚਣੀ ਆ ਤਾਂ ਆਪਾਂ ਕੋਈ ਤੇਰੇ ਦੋਖੀ ਨਹੀਂ, ਤਾਂ ਦਲਾਲੀ ਲੈਣੀ ਆ ਬਾਈ ਤੇਰੀ, ਵਿਕੂ ਤਾਂ ਸਾਨੂੰ ਮਿਲੂ ਕਿ ਨਹੀਂ
ਅਸੀਂ ਤਾਂ ਤੈਨੂੰ ਦੱਸ। ਨਹੀਂ ਨਹੀਂ ਸਿਉਣੇ ਦਾ ਭਾਅ ਨੀ ਨਾ ਮਿਲਦਾ।
ਯਾਰ? ਹੁਣ ਭਾਅ ਤਾਂ ਯਾਰ ਧਨ ਦਾ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਆਪਣਾ ਖਣੀ ਢਿੱਡ ਨਹੀਂ ਭਰਦਾ ਹੁੰਦਾ। ਧਨ ਦੇ ਤਾਂ ਪੈਸੇ ਹਰੇਕ ਬੰਦਾ ਹੀ ਲਾਉਂਦਾ ਜਿੰਨੇ ਦਾ ਮਾਲ ਆ।
ਨਹੀਂ ਲਾਉਂਦਾ ਨਹੀਂ ਨਾ, ਜੇ ਲੱਗਦਾ ਹੁੰਦਾ ਤਾਂ ਅਸੀਂ ਟਪਾ ਦਿੰਦੇ।
ਕੀ ਆਣਾ ਤੂੰ, ਕੀ ਆਣਾ, ਤੇਰੀ ਕਿੱਥੋਂ ਤੇਰੀ ਕਿੱਥੋਂ ਤੱਕ ਝਾਗ ਆ, ਤੇਰੀ ਕਿੱਥੋਂ ਤੱਕ ਝਾਗ ਆ ਲਾਸਟ?
ਅਸੀਂ ਤਾਂ ਦੱਸ ਭਰਾਵਾ ਯਾਰ, ਇਕਤਾਲੀ ਹਜ਼ਾਰ ਦੀ ਦੇ ਦੇ। ਦਿਲ ਮੰਨਦਾ ਹਾਂ ਕਰ ਦੋ, ਨਹੀਂ ਨਾ ਕਰੋ।
ਇਕੱਤੀ ਹਜ਼ਾਰ ਦੀ ਦੇਣਾ,
ਨਾ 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 ਨਾ।
ਬੱਤੀ ਦੀ ਦੇਣਾ।
ਨਹੀਂ
ਚਲੋ ਜੀ,
ਕੀ ਜਾਂਦਾ?
ਇਕਤਾਲੀ ਦੀ
ਹੈ।
ਹੋਣ ਦੇ ਵੀਰ ਬਣੇ।
ਓਏ ਅਸੀਂ ਤਾਂ ਨੇ ਭਰਾ ਯਾਰ ਹੁਣ ਤੇ ਅਸੀਂ ਹੁਣ ਲਾਉਂਗੇ ਤਾਂ ਫੇਰ ਹੀ ਗੱਲ ਬਣੂਗੀ।
ਕਿੰਨੇ ਦੀ ਦੇ ਕੇ ਖੁਸ਼ ਆ ਤੂੰ ਯਾਰ? ਜਾਇਜ਼ ਕਹਦੇ ਯਾਰ, ਕੋ ਤੇਰੀ ਗਾਂ ਵੇਚ ਦਈਏ ਯਾਰ।
ਬੜਾ ਯਾਰ ਕੀ ਕਹਾਂ ਕਹਾਂ ਕਿਵੇਂ ਐ ਤਾਂ ਦੱਸ
ਕਹਿ ਵੀਰ ਬਣੇ, ਕਹਿ ਕਹਿ ਵੀਰ ਬਣੇ, ਕੁਛ ਹੀ ਕਹਿ ਦੇ ਬਸ, ਐ ਛੱਡ ਕੇ ਕਹਿ ਦੇ ਸਾਰਾ ਕੁਛ ਹੀ, ਸਾਰਾ ਕੁਝ ਛੱਡ ਦੇ ਬਸ, ਸਿੱਧੀ ਦਲਾਲੀ ਜਾਣੀ ਦੋ ਹਜ਼ਾਰ ਰੁਪਏ ਵਿੱਚੋਂ, ਠੀਕ ਹੈ ਨਾ?
ਕਿਵੇਂ। ਠੀਕ ਹੈ,
ਪੈਸੇ ਤੈਨੂੰ ਦੋ ਹਜ਼ਾਰ ਕੱਟ ਕੇ ਮਿਲਣੇ ਬਈ। ਕਿੰਨੇ ਸੌ ਸੌਦਾ ਕਿੰਨੇ ਦਾ ਹੋ ਜੇ ਤੇਰਾ, ਠੀਕ ਹੈ ਨਾ?
ਫਿਰ ਅਸੀਂ ਤਾਂ ਕੱਟੀ ਜਾਂਦੇ ਆ।
ਮੈਂ ਵਾਰੀ ਵਾਰੀ ਆਪਾਂ ਇੱਕੋ ਗੱਲ ਕਹਿੰਦੇ ਚੰਗੀ ਨਹੀਂ ਲੱਗਦੇ। ਤੂੰ ਕਹਿ ਕਿੰਨੇ ਦੇ, ਕਹਿ ਦੇ ਲਾਸਟ ਕਹਿ ਦਿਓ, ਕਹਿ ਤਾ ਬਸ।
ਬੋਲ ਯਾਰ ਦੱਸ।
ਉਹ ਵੇਚ ਲੋ ਸੁਬਾ ਸੁਬਾ ਸੁਬਾ, ਹਾਂ ਸੁਬਾ ਸੁਬਾ ਕਹਿ ਤੂੰ, ਕਹਿ ਫਿਰ, ਕਹਿ ਕਹਿ।
ਉਹ ਸਭਾ ਅਸੀਂ ਤਾਂ ਵੇਚਣ ਦੇ ਮਾਰੀ ਲਿਆਏ ਆ, ਅਸੀਂ ਕੋਈ ਕਰ ਨਹੀਂ ਨਹੀਂ ਲਾ ਕਹੀ ਜਾਂਦੇ ਯਾਰ ਅਸੀਂ ਤਾਂ।
ਨਹੀਂ ਹਜੇ ਨਹੀਂ ਕਿਹਾ, ਜਦੋਂ ਕਿਹਾ ਤਾਂ ਗਾਂ ਖੋਲ ਕੇ ਲੈ ਜਾਏਂਗੇ ਆਪਾਂ ਦੋ ਮਿੰਟ ਚ।
ਹੂੰ ਮੈਂ ਤੇ ਅਸੀਂ ਵੀ ਉਹਦੀ ਖਿਲਾ ਦਾਂਗੇ, ਐਸੀ ਵੀ ਨਹੀਂ ਬੜਾ ਚੱਲ ਹੁੰਦਾ।
ਦੱਸ ਬਾ ਫਿਰ ਕਹਿ ਫਿਰ ਵੀਰ, ਕਹਿ ਵੀਰ ਬਣੇ, ਕਹਿ।
ਕਹਿ ਦੇ
ਇਕਤਾਲੀ ਹਜ਼ਾਰ ਦੇ ਦਿਓ।
ਬੱਤੀ ਹਜ਼ਾਰ ਦੀ ਦੇਣਾ, ਤੇਤੀ ਦੀ ਦੇਣਾ।
ਨਾ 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 ਨਾ, ਨਹੀਂ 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 ਨਹੀਂ
ਮੈਂ ਕਿਹਾ ਮੈਂ ਤੈਨੂੰ ਇੱਕ ਦੱਸਾਂ, ਮੁੱਲ ਜਿਵੇਂ ਅਸੀਂ ਲਾਉਣਾ ਤੈਨੂੰ ਐ ਨਹੀਂ ਲਾਉਣਾ ਕਿਸੇ ਨੇ। ਕੋਈ ਤੈਨੂੰ ਇੱਧਰ ਨੂੰ ਧੱਕੇ ਮਾਰੂ, ਕੋਈ ਇੱਧਰ ਨੂੰ ਮਾਰੂ।
ਤੇਤੀ ਚੋਂ ਸਾਡੇ ਪੱਲੇ ਕੀ ਪੈਂਦਾ? ਦੋ ਹਜ਼ਾਰ ਉੱਤੋਂ ਹੋ ਗਿਆ।
ਉਹ ਤਾਂ ਜਾਣਾ ਬਾਈ ਯਾਰ, ਉਹ ਤਾਂ ਜਾਣਾ, ਉਹ ਤਾਂ ਜਾ, ਉਹ ਤਾਂ ਜਾ- ਮੇਰੀ ਗੱਲ, ਉਹ ਤਾਂ ਤੂੰ ਲੱਖ ਦੀ ਵੇਚ ਲੈ ਤਾਂ ਵੀ ਦੋ ਹੀ ਜਾਣਾ।
ਜਾਣਾ ਕਿਵੇਂ? ਜਾਣਾ ਕਿਵੇਂ?
ਨਹੀਂ ਤੇ ਫਿਰ
ਨਹੀਂ ਜਾਂਦਾ। ਜੇ ਮੈਂ ਕਹਿੰਦਾ ਵੀ ਮੈਂ ਨਹੀਂ ਦਿੰਦਾ, ਫਿਰ ਮੈਂ ਨਹੀਂ ਦਿੰਦਾ।
ਤੇ ਤੂੰ ਆਪਦੀ ਗਾਂ ਰੱਖ ਲਾ, ਇਹ ਤਾਂ ਇੰਨਾ ਹੋ ਸਕਦਾ।
ਰੱਖ ਲੂ, ਰੱਖ ਲੂ, ਫਿਰ ਕਿਹੜਾ ਤੂੰ ਲੈ ਗਿਆ?
ਇਹ ਤਾਂ ਲਦਾ ਤੇ ਅਸੀਂ ਤਾਂ ਗਾਂ ਹੋਰ ਦਵਾ ਦਿਆਂਗੇ ਕਿਤੋਂ
ਫਿਰ ਤੂੰ ਐਂ ਕਹਿੰਦੇ ਮੈਂ ਤਾਂ ਲੈ ਗਿਆ।
ਹਾਂ ਹਾਂ, ਉਹ ਤਾਂ ਯਾਰ ਨਹੀਂ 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 ਉਹ ਭਰਾ ਯਾਰ ਪਤਾ ਨਹੀਂ ਨਹੀਂ ਨਹੀਂ, ਉਹ ਤਾਂ ਜਦੋਂ ਗੱਲ ਹੋ ਗਈ ਯਾਰ ਆਪਣੀ ਗੱਲ ਤਾਂ ਗੱਲ ਦੀ ਹੈ, ਅਸੀਂ ਤਾਂ ਹੁਣ ਦੱਸ।
ਕੋਈ, ਐ ਤਾਂ ਨਹੀਂ ਨਾ ਵੀ ਤੇਰੀ ਗਾਂ ਵੀ ਵੇਚ ਕੇ ਤੇ ਤੂੰ ਦਲਾਲੀ ਵੀ ਨਹੀਂ ਦੇਣੀ। ਦਲਾਲੀ ਤਾਂ ਅਸੀਂ ਲਵਾਂਗੇ ਜਦੋਂ ਗਾਂ ਵੇਚਾਂਗੇ ਤੇਰੀ। ਹਾਂ, ਤੂੰ ਐਂ ਕਰ ਕੇ ਤੂੰ ਕਿਰਾਏ ਵਾਲੇ ਨੂੰ ਕਹਿ ਦੇ ਵੀ ਮੈਂ ਤਾਂ ਗਾਂ ਪਾ ਲਿਆ ਤੇ ਮੈਂ ਤਾਂ ਤੈਨੂੰ ਕਿਰਾਇਆ ਨਹੀਂ ਦਿੰਦਾ ਹੁਣ ਗੱਡੀ ਵਾਲੇ ਨੂੰ,
ਮੈਂ ਮੈਂ ਨਹੀਂ ਦਿੰਦਾ ਦਲਾਲੀ, ਲੈ ਦੱਸ ਨਾ ਵੇਚੀ
ਤੇ ਨਹੀਂ ਦਿੰਦਾ ਤਾਂ ਰੱਖ ਆਪਦੀ ਗਾਂ ਤੂੰ।
ਫਿਰ ਉਸ ਗੱਲ 'ਚ ਤਾਂ ਕੋਈ ਨਹੀਂ।
ਹਾਂ ਫਿਰ ਜੇ ਫਿਰ ਤੂੰ ਹਾਂ ਕਹਿੰਦਾ ਵੀ ਮੈਂ ਤਾਂ ਦਲਾਲੀ ਨਹੀਂ ਦਿੰਦਾ, ਜੇ ਦਲਾਲੀ ਨਹੀਂ ਦਿੰਦਾ ਫਿਰ ਮੈਂ ਤੇਰੀਆਂ ਮਿਹਨਤਾਂ ਕਿਉਂ ਕਰੂੰ ਬਾਈ? ਮੈਂ ਕਿਤੋਂ ਹੋਰ ਦਵਾ ਦੂੰ ਜਿੱਥੇ ਜਿਹੜਾ ਮੈਨੂੰ ਦਲਾਲੀ ਦਊ।
ਹਾਂ ਸਹੀ।
ਸਮਝ ਗਿਆ ਨਾ?
ਉਹ ਤਾਂ ਤੁਹਾਡਾ ਉੱਤੋਂ ਹੁੰਦਾ ਵੀ ਤੂੰ ਆਪਦਾ ਜਿਵੇਂ ਮਰਜ਼ੀ
ਉਹ ਨਹੀਂ ਅਸੀਂ ਨਹੀਂ ਉਵੇਂ ਕਰਦੇ, ਅਸੀਂ ਤਾਂ ਦਲਾਲੀ ਲੈਣੀ ਆ।
ਦਲਾਲੀ ਦਾ
ਹਾਂ ਹਾਂ, ਕਿਉਂ ਬਾਈ?
ਨਹੀਂ
ਹਾਂ ਚਲੋ ਜੀ,
ਨਹੀਂ ਹੁੰਦੀ।
ਭਰਾਵਾਂ ਵਾਲੀ ਗੱਲ ਕਰੀਏ, ਤੇਰੇ ਨਾਲ ਕੋਈ ਮੁੱਲ ਨਹੀਂ ਕਰੀ।
ਚੱਲ ਫਿਰ ਕਹਿ ਤਾਂ ਸਹੀ, ਕਹਿ ਵੀਰ ਬਣਿਆ ਕਹਿ।
ਤੂੰ ਬੱਚੀ ਦਾ ਦੇਖ ਲੈ ਯਾਰ, ਬੱਚੀ ਦੀ ਗੱਲ ਪਰ ਤੂੰ ਕਹੇਗਾ ਕੋਈ ਮੁੱਲ ਲਾਏਗਾ ਫਿਰ ਦੂਰ ਆ ਗੱਲ ਯਾਰ।
ਵੇਖ ਲਈ ਤੂੰ ਮੈਨੂੰ ਇੱਕ, ਤੂੰ ਮੈਨੂੰ ਕਹਿ ਪਹਿਲਾਂ, ਤੂੰ ਕਹਿ ਫਿਰ, ਚੱਲ ਕਹਿ ਫਿਰ ਇੱਕ ਇੱਕ।
ਮੈਂ ਹੁਣ ਯਾਰ ਤੈਨੂੰ ਜੇ ਪਹਿਲਾਂ ਹੀ ਗੱਲ ਕਹਿ ਦੇ ਚਲਾ ਕੱਟ ਦੇ ਦੇ ਹੋਰ ਬਾਹਰ ਵੀ ਦੇਖ ਲੈ ਭੈਣ ਚੋਦੀ ਕਿੱਡੀ ਆ ਯਾਰ। ਬੱਚੀ ਲੇਵਾ ਦੇਖੀ ਕੱਢਦੀ
बोलो तो चाचा एक बार,
क्या बोलूँ यार, ये तो
बोलना तो पड़ेगा।
हाँ तो है ना, लास्ट एंड फाइनल सीधी मांग लेना है बिक्री करने के लिए, गलत नहीं मांगा ना, बिक्री करने के लिए असर खर्चा है, फिर तो क्या करेंगे, बराबर।
सही है सही है, सही बात। ਦੱਸ ਦੇ ਕੁਛ।
ਤੂੰ ਦੱਸੇਂਗਾ ਬਲਕਾਰ, ਮੈਂ ਤਾਂ ਤੈਨੂੰ ਯਾਰ ਹਜ਼ਾਰ ਦੋ ਹਜ਼ਾਰ ਮੈਂ ਤੇਰੇ ਨਾਲ ਭਰਾਵਾਂ ਵਾਲੀ ਗੱਲ ਕਰੀ ਯਾਰ, ਤੂੰ ਨਹੀਂ ਕਰੀ ਬਲਕਾਰ ਜੇ ਸਹੀ ਗੱਲ ਪੁੱਛੇ।
ਹਾਂ ਹੋਰ ਕਰ ਦੇਣਾ, ਹਾਂ ਹੋਰ ਕਰ ਦੇਣਾ। ਫਿਰ ਮੈਨੂੰ ਐਂ ਕਹਿ ਦੇ ਵੀ ਹਾਂ, ਮੈਨੂੰ ਕਹਿ ਕਹਿ ਫਿਰ, ਕਹਿ ਇੱਕ ਵਾਰੀ ਕਹਿ ਫਿਰ, ਕਹਿ ਇੱਕ ਵਾਰੀ।
ਉਹ ਹੁਣ ਸੌ ਵੀ ਨਹੀਂ ਹੋਣਾ ਜੇ ਚਿੱਤ ਮੰਨਿਆ ਥਣ ਖਿੱਚ ਲਈ ਨਹੀਂ, ਚੁੱਪ ਕਰ ਜੀ। ਗੱਲਾਂ ਦੋ ਆ ਬਸ, ਮੈਂ ਕਹਿਣਾ ਹਾਂ ਤੇ ਨਾ ਵਾਲੀ ਆ, ਪਰ ਲੈਣੀ ਨਾ ਲੈਣੀ ਤੇਰੀ ਮਰਜ਼ੀ ਰਹਿ ਗਈ।
ਲੈ ਜੇ ਤਾਂ ਦੇਣੀ, ਜੇ ਤਾਂ ਦੇਣੀ ਆ ਤਾਂ ਦੇ ਦੀ, ਜੇ ਆ ਸਮਝ ਗਿਆ ਨਾ, ਜੇ ਤਾਂ ਦੇਣੀ ਆ ਤਾਂ ਤੇਰਾ ਮਰਜ਼ੀ ਆ। ਆ ਆ ਤੇ ਐਂ ਜਦੋਂ ਚਿੱਤ ਪੈਂਦਾ ਤਾਂ ਬੱਚੀ ਥਣ ਵੇਖ ਲੈਂਦੇ ਹੈਂ।
ਕਰਦਾ ਰਾਏ ਮੈਂ ਪੁੱਛਦਾ ਮੇਰੇ ਪਾਪੇ ਨੂੰ ਫੋਨ ਤੇ, ਉਹ ਹਲੇ ਬਣਿਆ ਨੇ ਸਰੀਰ ਉਹਦਾ ਦਸ ਵਜੇ ਤੋਂ ਵੱਜ ਗਏ ਦਸ ਤਾਂ ਗੱਲ ਕਰ ਹਨਾ, ਉਹ ਟਾਈਮ ਤਾਂ ਗਿਆਰਾਂ ਵੱਜ ਗਏ।
ਉਹ ਠੀਕ ਆ, ਹੈਂ
ਕਿੱਥੇ ਬਲਕਾਰ ਸਿਆਂ ਦੂਰ ਆ ਗੱਲ।
ਦੂਰ ਤਾਂ ਕੀ ਆ ਉਹ।
ਪੱਚੀ ਦਾ ਦੇਖ ਲੈ ਭੈਣ ਦੇ ਲੱਗਦਾ
ਅਸਲ ਆ ਭੈਣ ਨੇ। ਤੋਰ ਉਧਰ ਨੂੰ, ਤੋਰ ਉਧਰ ਨੂੰ।
ਅਰੇ ਹਾਂ
ਪਾ ਦੇ।
ਸੌ ਦੀ ਵੀ ਨਹੀਂ ਗੁੰਜਾਇਸ਼ ਆ।
ਹਾਂ ਹੋਰ ਨਾ ਜਾਏ,
ਮੈਂ ਕਹਿੰਦਾ ਸੌ ਘੱਟ ਵੀ ਨਹੀਂ ਹੋਣੀ, ਹੋਰ ਦੱਸ। ਇਹ ਤਾਂ ਅੜੀ ਆ, ਪਤਾ ਨਹੀਂ ਦੇਣੇ ਖਾਤਰ ਟੈਟ ਆ ਕੰਮ, ਪਤਾ ਨਹੀਂ ਲੈਣੇ ਖਾਤਰ, ਇਹ ਪਤਾ ਨਹੀਂ ਕਿਸਮਤ ਆਪਦੀ।
ਜਦੋਂ ਸਹੁੰ ਪਈ ਤਾਂ ਆਪਾਂ ਤੇਰੀ ਤੜਾਉਂਦੇ ਨਹੀਂ ਯਾਰ।
ਸੌ ਆ ਫਿਰ ਕਹਿਣ ਦਾ ਫਾਇਦਾ ਨਹੀਂ ਕੋਈ। ਤੂੰ ਬੈਠ ਦੀ ਕਦਰ ਨੀ ਨਾ ਕਰਦਾ ਬਾਈ, ਲੋਕ ਇੱਕ ਵੀਹ ਵੀ ਮੰਗਦੇ ਇਹੋ ਜਿਹੀਆਂ ਦਾ।
ਉਹ ਯਾਰ ਵੈੜ
ਤੇਰੇ ਨਾਲ ਮੁੱਲ ਨਹੀਂ ਕਰਿਆ, ਭਰਾਵੀਂ ਗੱਲ ਕਰੀਏ ਤੂੰ ਦੂਜੇ ਪਾਸੇ ਹੋ ਗਿਆ।
ਜਾਂ ਤੈਨੂੰ ਲਿਹਾਜ਼ ਵਾਲਾ ਕਰਕੇ ਕਹੀ ਤੀ ਫੜ ਲਾ ਲੈ ਜਾ।
ਉਹ ਤੇ ਫਿਰ ਆਪਾਂ ਮੁੱਲ ਗਲਤ ਤਾਂ ਨਹੀਂ ਲਾਇਆ।
ਨਹੀਂ ਮੁੱਲ ਤਾਂ ਸਹੀ ਲਾਇਆ ਤੂੰ।
ਲੈ ਯਾਰ ਉਹ ਯਾਰ।
ਹਾਂ
ਹਾਂ ਹਾਂ ਹਾਂ ਹਾਂ ਉੱਤੇ ਤੇਰਾ ਪੈਂਦਾ ਚੇਤਾ ਹੈ ਫੇਰ
ਨਹੀਂ ਪੈਂਦਾ, ਨਹੀਂ ਪੈਂਦਾ। ਤੂੰ ਦੂਰ ਫਿਰਦੇ ਜੀਵਨ ਦੋਨੇ ਮੰਗਦਾ ਸੀ, ਘੰਟਾ ਲੜ ਕੇ ਗਿਆ, ਜੋੜਾ ਲੈਂਦਾ ਡੱਬੀ ਦਾ ਖੇਤ।
ਚਲੋ ਉਹਨੂੰ ਦੇ ਲਓ ਬਈ।
ਨਹੀਂ ਆਪਾਂ ਤਾਂ ਵੇਚ ਹੀ ਦੇਣੀਆਂ, ਆਪਾਂ ਕੀ ਰੱਖਣੀਆਂ ਇਹ
ਫਿਰ ਕਿੰਨਾ ਕੁ ਫਰਕ ਆ?
ਬਾਈ। ਹਾਂ ਤੇ ਨਾ ਤੇਰੇ ਨਾਲ ਬਲਕਾਰ ਯਾਰ, ਭਰਾਵਾਂ ਵਾਲੀ ਗੱਲ।
ਕਮਾਲ ਕਰੀ ਜਾਂਦਾ ਯਾਰ ਕ੍ਰਿਸ਼ਨ।
ਚਾਹ ਪੀਣੀ ਆ ਮੰਗਾ ਦਿੰਨੇ,
ਚਾਹ ਤਾਂ ਬਸ
ਲੱਸੀ ਪੀਣੀ ਆ?
ਮੈਂ ਕਿਹਾ
ਡੱਬੀ ਦਵਾ ਦੇ ਕਹੇ ਜੀ ਪਨੀਰੀ ਆਹ ਦਵਾ ਦੇ ਬਸ।
ਮੈਂ ਜਮਾਂ ਲਖੀਰੀ ਮਾਰੀ ਆ,
ਜਮਾ ਲਖੀਰ ਆ।
ਅੰਦਰ ਹੋਊ ਕੇਸ ਕਿ ਨਹੀਂ ਹੋਣਾ?
ਨਹੀਂ ਹੋਣਾ, ਬਾਹਰ ਵੀ ਨਹੀਂ ਹੋਣਾ।
ਹੱਕ ਕੇ ਲਾਊ ਮੁੱਲ ਤਾਂ ਹਰਖੂ ਆ, ਥੋੜਾ ਜਿਹਾ ਹੀ ਆ ਬਸ, ਹਰਖੂ ਆ ਹੁਣ।
ਹਾਂ ਉਹਨੇ ਹਰਖਣਾ ਦਾ ਕੀ ਹੈ ਇਹਦੇ ਨਾਲ, ਸਾਲੇ ਨਾਲ ਲੁੱਚਾ ਬਹੁਤ ਆ ਇਹ।
ਆਪਾਂ ਤਾਂ ਆਪੇ ਲੁੱਤੇ ਤੈਨੂੰ ਬੱਚੇ ਸਾਢੇ ਬਵੰਜਾ ਹੀ ਦਿੱਤੀ, ਉਹਦੇ ਭਾਨੇ ਸੁਰਖੀ ਮਾਰਦੀ, ਕਹਿੰਦਾ ਬਾਹਲੀ ਮਾਰਦੀ ਆ, ਘਰੇ ਬਾਹਰ ਦੀ ਹੋਈ ਉਤਰੀ ਜਗਾੜ ਦੇਖ ਲੈ ਕਿਹੋ ਜਿਹਾ ਕਰਿਆ।
ਓਏ ਆਹੋ ਕਰ ਗਈ ਸੀ ਫਿਰ ਫਿਰ ਆਪਾਂ ਯਾਰ ਅਗਲੇ ਬਿਨਾਂ ਵੇਖੀ ਭੇਜਣੀ ਆ ਬਾਈ ਗੱਲ ਤਾਂ।
ਨਹੀਂ ਗਾਹਕ ਦੇ ਫਿੱਟ ਦੀ ਫਿੱਟ ਦੀ ਗੱਲ ਆ ਬਾਈ।
ਪਰ ਬੱਚੇ ਦਾ ਸਿਉਣੇ ਵਰਗੀ ਸੁਰਖੀ ਸੁਰਖੀ ਲੱਗ ਜਾਂਦਾ
ਉਹ ਯਾਰ ਉਹ ਸਹੀ ਆ, ਪਰ ਸੀ ਜ਼ਿਆਦੇ ਸਾਲੀ ਦੇ।
ਲੱਗ ਗਏ ਤੜਕੇ ਨੂੰ ਭਾਵੇਂ ਤੁਸੀਂ ਜਮਾਂ ਐ ਫਿਰੇ ਸਾਫ ਹੋਈ।
ਹੁਣ ਮੈਂ ਤੈਨੂੰ ਕਹਿਣਾ
ਵਿਹਲੇ ਆ, ਪਤਾ ਨਹੀਂ ਕੀ ਤਾੜੀਆਂ ਪਾਈਆਂ ਜਾਂਦੇ, ਤਿੰਨ ਘੰਟੇ ਹੋ ਗਏ ਇਹਨਾਂ ਨੂੰ, ਪਤਾ ਨਹੀਂ ਕੀ ਖਾਧਾ ਹੋਇਆ ਇਹਨਾਂ ਦਾ ਵੀ।
ਹੂੰ ਬਣੇ ਵੀ ਹੋਣਗੇ।
ਘੋਗੇ ਘੋਗੇ ਘੋਗੇ
ਹੋ ਗਏ ਘਰ ਖਾਧੇ ਆ ਤੜਕੇ ਦੇ ਚੀਕਾਂ ਦੇ ਚੀਕਾਂ ਪੱਗਾਂ ਪਾਈ ਦੀਆਂ।
ਹੁਣ ਨਹੀਂ ਚੱਲਦਾ ਕੰਮ ਹੈ, ਕਿਵੇਂ ਚੱਲੂ ਫਿਰ?
ਨਹੀਂ ਬਈ ਯਾਰ ਉਵੇਂ ਚੱਲੂ ਤੂੰ ਮੈਂ ਮੈਂ ਹੁਣ ਨਹੀਂ ਕਿਹਾ ਜਾਣਾ, ਹੁਣ ਕਹਿਣ ਵਾਲਾ ਕੰਮ ਹੀ ਨਹੀਂ ਰਿਹਾ ਬਲਕਾਰ।
ਇੱਕ ਵਾਰੀ ਤਾਂ ਮੈਨੂੰ ਰਾਹ ਪਾ, ਰਾਹ ਦਾ ਪਾ ਯਾਰ ਕ੍ਰਿਸ਼ਨ, ਫਿਰ ਐਵੇਂ ਧੱਕੋ ਧੱਕੀ ਵਾਲਾ ਕੰਮ ਸਵਾਦ ਨਹੀਂ ਆਉਂਦਾ ਗੱਲ ਦਾ।
ਨਹੀਂ ਹੋਣਾ, ਨਹੀਂ ਵੱਡੇ ਵੀਰ, ਨਹੀਂ ਹੋਣਾ, ਹੁਣ ਨਹੀਂ ਹੋਣਾ ਕੰਮ।
ਕਹਿ ਵੀਰ ਬਣਿਆ, ਕਹਿ ਤਾਂ ਦੇ ਕਰੀ,
ਬਾ ਹਾਂ ਤੇ ਨਹੀਂ ਆ ਤੇ ਸਹੀ ਗੱਲ ਪੁੱਛੇ ਭਰਾਵੀਂ ਗੱਲ ਆ, ਮੁੱਲ ਨਹੀਂ। ਜੇ ਤੂੰ ਸਹੀ ਗੱਲ ਪੁੱਛੇ ਵੀ ਮੁੱਲ ਆ।
ਤੇਰੀ ਮਰਜ਼ੀ।